ਹਲਕਾ ਭੁਲੱਥ ਦਾ ਕੇਂਦਰ ਬਿੰਦੂ ਕਸਬਾ ਨਡਾਲਾ ਇੰਨੀ ਦਿਨੀ ਕਈ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਹੈ, ਜਿਸ ਵਿੱਚ ਕਸਬੇ ਦੀਆਂ ਖਸਤਾ ਹਾਲਤ ਸੜਕਾਂ ਦਾ ਮਸਲਾ ਵੀ ਇਹਨਾਂ ਸਮੱਸਿਆਵਾਂ ਚੋਂ ਇੱਕ ਹੈ, ਜਿਨ੍ਹਾਂ ਵਿੱਚ ਨਡਾਲਾ ਤੋਂ ਸੁਭਾਨਪੁਰ, ਨਡਾਲਾ ਤੋਂ ਭੁਲੱਥ ਤੇ ਨਡਾਲਾ ਤੋਂ ਢਿਲਵਾਂ ਪ੍ਰਮੁੱਖ ਸੜਕਾਂ ਦੀ ਹਾਲਤ ਨਾਜ਼ੁਕ ਤੇ ਤਰਸਯੋਗ ਬਣੀ ਹੋਈ ਹੈ। ਜੇਕਰ ਗੱਲ ਕਰੀਏ ਤਾਂ ਨਡਾਲਾ ਤੋਂ ਸੁਭਾਨਪੁਰ ਦਸ ਕਿਲੋਮੀਟਰ ਰਸਤੇ ਦੀ ਹਾਲਤ ਇੰਨੀ ਮਾੜੀ ਹੈ ਕਿ ਪੰਦਰਾਂ ਮਿੰਟ ਦੇ ਰਸਤੇ ਨੂੰ ਪਾਰ ਕਰਨ ਲਈ ਪੰਤਾਲੀ ਮਿੰਟ ਦਾ ਸਮਾਂ ਲੱਗਦਾ ਹੈ। ਭਾਵੇਂ ਕਿ ਇੱਕ ਸਾਲ ਪਹਿਲਾਂ ਸੁਭਾਨਪੁਰ ਤੋਂ ਵਾਇਆ ਨਡਾਲਾ ਭੁਲੱਥ ਤੱਕ ਇੱਕ ਪੁਆਇੰਟ ਚੌਂਹਠ ਕਰੋੜ ਦੀ ਲਾਗਤ ਨਾਲ ਇਸ ਸੜਕ ਤੇ ਪੈਚ ਵਰਕ ਦਾ ਕੰਮ ਕਰਵਾਇਆ ਗਿਆ, ਪਰੰਤੂ ਇਹਨਾਂ ਸੜਕਾਂ ਤੋਂ ਲੰਘਦੇ ਭਾਰੀ ਟਿੱਪਰ ਟਰਾਲੇ ਤੇ ਬਰਸਾਤੀ ਪਾਣੀ ਨੇ ਸੜਕ ਦੀ, ਜੇਕਰ ਗੱਲ ਕਰੀਏ ਠੇਠ ਪੰਜਾਬੀ ਵਿੱਚ ਤਾਂ ਜਖਣਾ ਪੁੱਟ ਕੇ ਰੱਖ ਦਿੱਤੀ ਹੈ, ਜਿਸ ਕਾਰਨ ਆਏ ਦਿਨ ਇਸ ਸੜਕ ਤੇ ਹਾਦਸੇ ਵਾਪਰ ਰਹੇ ਹਨ ਅਤੇ ਕਈ ਲੋਕ ਇਸ ਵਿੱਚ ਆਪਣੀ ਜਾਨ ਵੀ ਗਵਾ ਚੁੱਕੇ ਹਨ। ਜ਼ਿਕਰਯੋਗ ਹੈ ਕਿ ਤਕਰੀਬਨ ਇੱਕ ਸਾਲ ਪਹਿਲਾਂ ਸੁਭਾਨਪੁਰ ਤੋਂ ਨਡਾਲਾ ਭੁਲੱਥ ਨੂੰ ਚੌੜਾ ਤੇ ਨਵੇਂ ਸਿਰਿਓਂ ਬਣਾਉਣ ਲਈ ਬਤਾਲੀ ਕਰੋੜ ਰੁਪਏ ਦਾ ਪ੍ਰੋਜੈਕਟ ਮਨਜ਼ੂਰ ਕੀਤਾ ਗਿਆ ਸੀ, ਪਰੰਤੂ ਇੱਕ ਸਾਲ ਬੀਤ ਜਾਣ ਤੇ ਵੀ ਉਸ ਪ੍ਰੋਜੈਕਟ ਤੇ ਅਜੇ ਕੋਈ ਕੰਮ ਸ਼ੁਰੂ ਨਹੀਂ ਹੋਇਆ ਲੱਗ ਰਿਹਾ। ਇਸ ਸੰਬੰਧੀ ਗੱਲਬਾਤ ਕਰਦਿਆਂ ਹਰਜਿੰਦਰ ਸਿੰਘ ਸਾਹੀ, ਬਲਵਿੰਦਰ ਸਿੰਘ ਬਿੱਟੂ ਖੱਖ, ਪ੍ਰਵੀਨ ਕੁਮਾਰ, ਮਨਦੀਪ ਕੰਡਾ, ਰਾਜਵੀਰ ਸਿੰਘ ਪੱਡਾ, ਸੁਰਿੰਦਰ ਸਿੰਘ ਸ਼ਿਵਰਾ, ਸੁਖਪਾਲ ਸਿੰਘ ਵਾਲੀਆ ਅਤੇ ਹੋਰਨਾਂ ਨੇ ਆਖਿਆ ਕਿ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ ਜੋੜਦੀਆਂ ਉਕਤ ਸੜਕਾਂ ਦਾ ਖਸਤਾ ਹਾਲ ਹੋਣ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਹਨ ਅਤੇ ਸਰਕਾਰ ਨੂੰ ਇਹਨਾਂ ਸੜਕਾਂ ਵੱਲ ਸੰਜੀਦਗੀ ਨਾਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਲੋਕ ਇਹਨਾਂ ਸੜਕਾਂ ਤੇ ਸਫ਼ਰ ਤੈਅ ਕਰਕੇ ਸਮੇਂ ਸਿਰ ਆਪਣੀ ਮੰਜ਼ਿਲ ਤੇ ਪਹੁੰਚ ਸਕਣ। ਇਸ ਸੰਬੰਧੀ ਮਨਜ਼ੂਰ ਹੋਏ ਬਤਾਲੀ ਕਰੋੜ ਦੇ ਪ੍ਰੋਜੈਕਟ ਬਾਰੇ ਪੀ ਡਬਲਿਊ ਡੀ ਵਿਭਾਗ ਦੇ ਐਸ ਡੀ ਓ ਵਿਵੇਕ ਵਸ਼ਿਸ਼ਟ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਕਤ ਮਨਜ਼ੂਰ ਹੋਈ ਸੜਕ ਦੋਵੇਂ ਪਾਸੇ ਤੋਂ ਡੇਢ ਡੇਢ ਮੀਟਰ ਚੌੜੀ ਕੀਤੀ ਜਾਣੀ ਹੈ, ਜਿਸ ਦੇ ਚੱਲਦਿਆਂ ਸੜਕ ਕਿਨਾਰਿਓਂ ਰੁੱਖ ਤੇ ਬਿਜਲੀ ਦੇ ਖੰਭੇ ਹਟਾਉਣ ਦਾ ਕੰਮ ਪ੍ਰੋਸੈਸ ਅਧੀਨ ਹੈ। ਜਿਵੇਂ ਹੀ ਮਨਜ਼ੂਰੀ ਮਿਲਦੀ ਹੈ ਤਾਂ ਸੜਕ ਨੂੰ ਜਿਹੜਾ ਚੌੜਾ ਕਰਕੇ ਜਿਹੜਾ ਨਵੇਂ ਸਿਰੋਂ ਬਣਾਉਣ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਦੌਰਾਨ ਜਦੋਂ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ
ਸੜਕਾਂ ਜੀ ਜਿਹੜੀਆਂ, ਜਿਹੜਾ ਕਿ ਨਡਾਲੇ ਤੋਂ ਸੁਭਾਨਪੁਰ ਰੋਡ ਆ ਜਿਹੜਾ ਕਿ ਬਹੁਤ ਬੁਰੀ ਹਾਲਤ ਹੋ ਗਈ ਆ, ਔਰ ਜਿਹੜਾ ਕਿ ਨਡਾਲੇ ਤੋਂ ਢਿਲਵਾਂ ਰੋਡ ਆ, ਇਹ ਸੜਕਾਂ ਦਾ ਦੀ ਬਹੁਤ ਮੰਦੀ ਹਾਲਤ ਹੋ ਗਈ ਆ। ਔਰ ਕੁਛ ਭੁਲੱਥ ਰੋਡ 'ਤੇ ਵੀ ਥੋੜ੍ਹੀ ਬਹੁਤੀ ਜਿਹੜੀ ਸੜਕ ਖਰਾਬ ਆ। ਔਰ ਮੈਂ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਮੰਗ ਕਰਦਾ ਕਿ ਜ਼ਰੂਰੀ ਆ ਜੀ, ਅਜੇ ਇਹ ਸੜਕਾਂ ਚੌੜੀਆਂ ਨਹੀਂ ਹੋ ਸਕਦੀਆਂ ਤੇ ਇਹਨਾਂ ਨੂੰ ਕਮ ਸੇ ਕਮ ਇਹਨਾਂ ਦੀ ਰਿਪੇਅਰ ਵਧੀਆ ਤਰੀਕੇ ਦੇ ਨਾਲ ਹੋ ਜਾਏ, ਜਿਹੜਾ ਟਾਈਮ ਲੰਘ ਸਕੇ। ਕਿ ਜਿਹੜੀਆਂ ਗੱਡੀਆਂ ਆਉਂਦੀਆਂ ਵਾ ਉਹਨਾਂ ਦਾ ਬੁਰਾ ਹਾਲ ਆ, ਉਹ ਖਰਾਬ ਹੋ ਰਹੀਆਂ ਵਾ, ਨਵੀਆਂ ਗੱਡੀਆਂ ਦਾ ਵੀ ਮੰਦੀ ਹਾਲਤ ਆ। ਇਸ ਕਰਕੇ ਮੈਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦਾ ਵਾਂ ਕਿ ਇਹ ਸੜਕਾਂ ਵੱਲ ਬਹੁਤ ਜਲਦੀ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਇਹਨਾਂ ਦੀ ਸਹੂਲਤਾਂ ਮਿਲ ਸਕਣ।
ਤੇ ਪਹਿਲਾਂ ਵੀ ਜਿਹੜਾ ਪੈਚ ਵਰਕ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪੈਚ ਵਰਕ ਕੀਤਾ ਸੀ ਜੀ, ਪਰ ਪੈਚ ਵਰਕ ਪੂਰਾ ਤਰ੍ਹਾਂ ਮਤਲਬ ਜਿਹੜਾ ਉਹ ਸਹੀ ਨਹੀਂ ਹੋਇਆ। ਪੈਚ ਵਰਕ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਉਹ ਢੰਗ ਨਾਲ ਕੀਤਾ ਜਾਵੇ ਜਿਹੜਾ ਥੋੜ੍ਹਾ ਟਾਈਮ ਕੱਢੇ। ਔਰ ਪੈਚ ਵਰਕ ਜ਼ਰੂਰ ਅੱਗੇ ਸਰਕਾਰ ਨੇ ਕੀਤਾ ਆ ਔਰ ਚੱਲਣਯੋਗ ਸੜਕ ਕਰ ਦਿੱਤੀ, ਪਰ ਇਹ ਫਿਰ ਵੀ ਇਹਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਜਾਂ ਲੋਕਾਂ ਨੂੰ ਮਿਲਦੀਆਂ ਸਹੂਲਤਾਂ ਮਿਲ ਸਕਣ।
ਕੀ ਨਾਂ ਆਪਣਾ?
ਆ ਮੇਰਾ ਨਾਮ ਹਰਮਨਜੀਤ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਆ ਜਿਹੜੀਆਂ ਸੜਕਾਂ ਟੁੱਟੀਆਂ?
ਕਹਿਣਾ ਵੀ ਇਹੀ ਸਰਕਾਰ ਨੂੰ ਬੇਨਤੀ ਆ ਕਿ ਇਹ ਸੜਕਾਂ ਦੀ ਜਿਹੜੀ ਆ ਰਿਪੇਅਰ ਕੀਤੀ ਜਾਵੇ ਜਾਂ ਇਹਨਾਂ ਨੂੰ ਵਧੀਆ ਢੰਗ ਦੇ ਨਾਲ ਬਣਾਈਆਂ ਜਾਣ, ਕਿਉਂਕਿ ਰੋਜ਼ ਐਕਸੀਡੈਂਟ ਹੁੰਦੇ ਆ ਇੱਥੇ, ਕੋਈ ਕਈਆਂ ਦੀਆਂ ਜਾਨਾਂ ਜਾਂਦੀਆਂ, ਕਈਆਂ ਦੇ ਸ- ਸੱਟਾਂ ਲੱਗ ਜਾਂਦੀਆਂ, ਕਈਆਂ ਦੇ ਅੰਦਰੂ ਅੰਦਰੂਨੀ ਸੱਟਾਂ ਲੱਗ ਜਾਂਦੀਆਂ ਆ।
ਹੂੰ
ਉਹਨਾਂ ਦਾ ਕਰਕੇ ਇਹ ਸੜਕ ਜਿਹੜੀ ਆ ਬਣਨੀ ਬਹੁਤ ਜ਼ਰੂਰੀ ਆ ਜੀ। ਕਿਤੇ ਵੀ ਕੋਈ ਬਾਈ ਚਾਂਸ ਹਾਦਸਾ ਹੋ ਜਾਂਦਾ, ਕਿਸੇ ਦੀ ਜਾਨ ਚਲੀ ਜਾਂਦੀ ਆ।
ਹੂੰ
ਇਸ ਲਈ ਇਹ ਸਾਰੀਆਂ ਸੜਕਾਂ ਆਲੇ ਦੁਆਲੇ ਵਾਲੀਆਂ, ਜਿੱਦਾਂ ਢਿਲਮਾ ਹੋ ਗਿਆ ਆਪਣਾ, ਬੇਗੋਵਾਲ ਹੋ ਗਿਆ, ਇੱਧਰ ਸੁਭਾਨਪੁਰ ਹੋ ਗਿਆ, ਇਹ ਸਾਰੀਆਂ ਸੜਕਾਂ ਹੀ ਖਰਾਬ ਆ ਇਸ ਟਾਈਮ। ਹਾਂਜੀ, ਇਹਨਾਂ ਦੀ ਬਹੁਤ ਮੰਦੀ ਹਾਲਤ ਆ। ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਠੀਕ ਕੀਤਾ ਜਾਵੇ।
ਇਹ ਪ੍ਰਸ਼ਾਸਨ ਨੂੰ ਮੈਂ ਮੰਗ ਆ ਕਿ ਇਹ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਆ। ਮੈਂ ਡੇਲੀ ਇੱਥੋਂ ਲੰਘਦਾ ਸਵੇਰੇ, ਮੈਂ ਦੁੱਧ ਲੈਣ ਆਉਂਦਾ ਉੱਧਰ ਆਪਣੇ ਫਾਰਮ ਤੋਂ, ਮੈਂ ਡੇਲੀ ਆਉਂਦਾ, ਮੈਂ ਸਕੂਟਰੀ 'ਤੇ ਆਉਂਦਾ ਵਾਂ। ਕਈ ਵਾਰੀ ਮੈਂ ਬਚਾਅ ਹੋਇਆ, ਡਿੱਗਣ ਤੋਂ ਬਚਿਆ ਵੀ ਆ। ਆਹ ਮੇਰੇ ਨਾਲ ਮੇਰੇ ਭਾਈ ਸਾਹਿਬ ਹੁੰਦੇ ਨੇ ਇੱਧਰ, ਇਹ ਵੀ ਮੇਰੇ ਨਾਲ ਹੁੰਦੇ ਆ। ਇਹਨਾਂ ਨੇ ਇਹਨਾਂ ਨੂੰ ਮੈਂ ਕਈ ਵਾਰ ਕਿਹਾ ਕਿ ਆਪਾਂ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਇਹ ਸੜਕ ਜਲਦ ਤੋਂ ਜਲਦ ਰਿਪੇਅਰ ਕੀਤੀ ਜਾਵੇ ਜਾਂ ਇਹਨਾਂ ਨੂੰ ਨਵੀਂ ਬਣਾਈ ਜਾਵੇ ਇਹਨਾਂ ਨੂੰ।
ਗੱਡੀਆਂ ਕਿੱਦਾਂ ਲੰਘਦੀਆਂ ਇੱਥੋਂ?
ਗੱਡੀਆਂ ਭਾਜੀ ਇਹਨਾਂ ਦੇ ਟੋਏ 'ਚ ਵੱਜ ਵੱਜ ਕੇ ਕੋਈ ਇੱਧਰ ਜਾਂਦੀ, ਕੋਈ ਇੱਧਰ ਜਾਂਦੀ, ਖਤਰਾ ਆ, ਐਕਸੀਡੈਂਟ ਹੋਣ ਦਾ ਖਤਰਾ ਹੁੰਦਾ ਆ।
ਹੂੰ ਹੂੰ ਨੁਕਸਾਨ ਕਿੰਨਾ ਕੁ ਹੋ ਰਿਹਾ ਗੱਡੀਆਂ ਦਾ?
ਨੁਕਸਾਨ ਦੇਖੋ ਜੀ, ਗੱਡੀਆਂ ਜੋ ਟੋਏ 'ਚ ਵੱਜਣਗੀਆਂ ਤਾਂ ਨੁਕਸਾਨ ਤਾਂ ਹੋਣਾ ਹੀ ਆ।
ਹੂੰ ਹੂੰ ਕੀ ਮੰਗ ਕਰਦੇ ਤੁਸੀਂ?
ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਇਹ ਸੜਕ ਰਿਪੇਅਰ ਕੀਤੀ ਜਾਵੇ ਜਾਂ ਨਵੀਂ ਬਣਾਈ ਜਾਵੇ, ਇਹ ਮੈਂ ਮੰਗ ਕਰਦਾ।